ਸੋਨੂੰ ਸੀਤੋਵਾਲ ਦੇ ਫੈਨ ਆ ਜੀ ਬੰਦੇ, ਤਾਂ ਕਰਕੇ ਲਿਖਤਾ ਜੀ।
ਅੱਛਾ ਜੀ। ਇਹ ਵੀ ਬਾਈ ਸੋਨੂੰ ਸੀਤੋ ਵਾਲੇ ਦਾ ਪੱਕਾ ਫੈਨ।
ਮੈਂ ਹਟ ਗਿਆ ਜੀ, ਛੇਵੀਂ 'ਚ ਹਟ ਗਿਆ ਜੀ।
ਛੇਵੀਂ ਚੋਂ ਹਟ ਗਿਆ ਸੀ, ਫਿਰ ਮੁੜ ਕੇ ਲੱਗਿਆ ਨਹੀਂ?
ਹਾਂਜੀ। ਨਾ ਜੀ, ਫਿਰ ਮੁੜ ਕੇ ਸੋਟੀ ਚੱਕਣੀ ਹੋਈ ਬਾਪੂ ਦੇ ਨਾਲ ਫਿਰ।
ਸੋਟੀ ਚੱਕ ਲਈ ਫਿਰ ਹੈਂ।
ਹਾਂਜੀ, ਬਾਪੂ ਇਕੱਲਾ ਹੀ ਫਿਰ ਔਖਾ ਹੁੰਦਾ ਜੀ।
ਲੈ ਵੀ ਔਖਾ ਹੁੰਦਾ ਤੇ ਬੱਕਰੀ ਤੇ ਬਾਈ ਜੀ ਲਿਖਿਆ ਹੈ ਵੀ ਹਾਂਜੀ ਕੀ ਹਾਲ ਚਾਲ ਦੋਸਤੋ।
ਹਾਂਜੀ।
ਕਿਉਂ ਬਾਈ ਜੀ, ਕੀ ਹਾਲ ਚਾਲ ਨੇ?
ਹਾਂਜੀ, ਵਧੀਆ ਜੀ ਵਧੀਆ, ਸੈੱਟ ਹੈ।
ਇਹ ਕਿਵੇਂ ਲਿਖਿਆ ਬਾਈ?
ਵੈਸੇ ਹੀ ਸੋਨੂੰ ਸੀਤੋਵਾਲ ਦੇ ਫੈਨ ਆ ਜੀ ਬੰਦੇ, ਤਾਂ ਕਰਕੇ ਲਿਖਤਾ ਜੀ।
ਅੱਛਾ ਜੀ। ਇਹ ਵੀ ਬਾਈ ਸੋਨੂੰ ਸੀਤੋ ਵਾਲੇ ਦਾ ਪੱਕਾ ਫੈਨ ਆ, ਪੱਕਾ ਫੈਨ ਆ ਬਾਈ।
ਹਾਂਜੀ ਹਾਂਜੀ।
ਲੈ ਬਾਈ ਪੱਕਾ ਫੈਨ ਆ। ਇੱਧਰ ਮਾਰ ਦੇਣੀਗਾ ਇੱਕ ਵਾਰ ਮਾੜਾ ਸਮਾਰ ਕੇ ਬਾਈ ਜੀ, ਦੇਖ ਸਕਦੇ ਹੋ ਨਾ, ਤਕੀਆ ਕਲਾਮ ਹੈ ਇਹਦਾ ਬਾਈ ਦਾ ਨਾ, ਇਹ ਬੋਲਦੀ ਬੋਲਦਾ ਹੁੰਦਾ ਹੈਗਾ, ਦੇਖ ਸਕਦੇ ਹੋ ਬਾਈ।
ਹਾਂਜੀ ਹਾਂਜੀ। ਹਾਂ ਹਾਂ।
ਠੀਕ ਹੈ ਬਾਈ ਜੀ, ਕਿੱਥੋਂ ਆਏ ਬਾਈ ਜੀ?
ਭਾਜੀ ਇੱਥੋਂ ਆਏ ਆ, Indgarh ਦੇ ਨਾਲ ਪਿੰਡ ਲਵੇ ਆ ਜੀ, ਇੱਜ਼ਤ ਵਾਲਾ ਜੀ।
Indgarh ਦੇ ਨਾਮ। ਠੀਕ ਹੈ ਬਾਈ, ਠੀਕ ਹੈ ਜੀ। ਕੀ ਨਾਮ ਆ?
ਮੇਰਾ ਨਾਮ ਵਿਜੇ ਹੈ।
ਕਿੰਨਾ ਟਾਈਮ ਹੋਇਆ ਕੰਮ ਕਰਦੇ ਨੂੰ ਜੀ?
ਹੋ ਗਏ 3-4 ਸਾਲ ਹੋ ਗਏ। ਕੁਛ ਪਹਿਲਾਂ ਬਾਪੂ ਕਰਦਾ ਸੀ, ਦਾਦਾ ਸਾਡਾ, ਫਿਰ ਡੈਡੀ ਕਰਦਾ ਸੀ।
ਤਿੰਨ ਪੂਰੇ ਹੋ ਕੇ ਖੜ ਠੀਕ ਹੈ ਜੀ। ਪੜ੍ਹਾਈ ਕਰਦੇ ਹੋਗੇ?
ਉਸ ਤੋਂ ਬਾਅਦ ਹਾਂਜੀ, ਪੜ੍ਹਾਈ ਹਟ ਗਏ ਸੀ।
ਪੜ੍ਹਾਈ ਹਟ ਗਏ?
ਹਾਂਜੀ, ਮੈਂ ਹਟ ਗਿਆ ਜੀ, ਛੇਵੀਂ 'ਚ ਹਟ ਗਿਆ ਜੀ।
ਕੈਮੀ ਚੋਂ ਹਟ ਗਿਆ ਬਾਈ? ਛੇਵੀਂ ਚੋਂ ਹਟ ਗਿਆ ਸੀ, ਫਿਰ ਮੁੜ ਕੇ ਲੱਗਿਆ ਨਹੀਂ?
ਹਾਂਜੀ। ਨਾ ਜੀ, ਫਿਰ ਮੁੜ ਕੇ ਸੋਟੀ ਚੱਕਣੀ ਹੋਈ ਬਾਪੂ ਦੇ ਨਾਲ ਫਿਰ।
ਸੋਟੀ ਚੱਕ ਲਈ ਫਿਰ ਹੈਂ।
ਹਾਂਜੀ, ਬਾਪੂ ਇਕੱਲਾ ਹੀ ਫਿਰ ਔਖਾ ਹੁੰਦਾ ਜੀ।
ਲੈ ਵੀ ਔਖਾ ਹੁੰਦਾ ਤੇ ਠੀਕ ਹੈ।
ਹਾਂਜੀ।
ਕਿੰਨੀਆਂ ਬੱਕਰੀਆਂ ਕਿੰਨੀਆਂ ਨੇ ਘਰੇ ਬਾਈ ਟੋਟਲ?
ਬੱਕਰੀਆਂ ਟੋਟਲ ਹੈਗੇ ਆ 40-45 ਨਗ।
40-45 ਨਾਗ। ਠੀਕ ਹੈ, ਵਧੀਆ ਚੰਗੀ ਆ ਬੱਕਰੀ ਦਾ।
ਹਾਂਜੀ, ਪਹਿਲਾ ਪਸ਼ੂ। ਹਾਂਜੀ ਹਾਂਜੀ, ਪਹਿਲਾ ਪਸ਼ੂ ਵਾਹਵਾ ਸੀ, ਵਿੱਚ ਥੋੜੇ ਆ ਸਿਆਲ ਜਿਹੇ ਚ ਮਰ ਗਏ ਸੀ ਪਸ਼ੂ।
ਅੱਛਾ, ਕੋਈ ਦਿੱਕਤ ਆ ਗਈ ਉਹ ਹੈਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਪਹਿਲਾਂ ਤੁਹਾਨੂੰ ਆਪਾਂ ਦਿਖਾਉਣ ਗਿਆ ਬਾਈ ਜੀ।
ਇਹ ਹਾਂ।
ਹਾਂਜੀ, ਕੀ ਹਾਲ ਚਾਲ ਦੋਸਤੋ? ਦਿਖਾ ਬਾਈ ਬੱਕਰੀ ਸਮਾਰ ਕੇ ਨਾ, ਦੱਸ ਇਹਦੇ ਬਾਰੇ, ਬੱਕਰੀ ਬਾਰੇ ਦੱਸ ਬਈ ਇਹਦੇ ਬਾਰੇ ਮਾੜਾ।
ਹਾਂਜੀ
ਕਿੰਨੇ ਦੰਦ ਬੱਕਰੀ ਆ ਇਹ? ਲੈ ਵੀ ਦੁੱਗੀ ਪੱਠ ਆ ਜੇ, ਪੱਠ ਹੀ ਆਏ ਤਾਂ। ਇਹ ਲਵਾਈ ਤਾਂ ਨਹੀਂ ਹੈਗੀ?
ਹਾਂਜੀ, ਪਾਠੀ ਆ। ਨਾ ਜੀ ਨਾ, ਫੰਡਰ ਆ।
ਲਵਾਈ ਹੈ ਨਹੀਂ ਬਾਈ। ਗੇੜਾ ਦਵਾ ਦੇ, ਫੇਸ ਕੁਆਲਿਟੀ ਦਿਖਾ ਦੇ ਬੱਬੂ ਸਮਾਰ ਕੇ। ਲੈ ਵੀ ਫੇਸ ਕੁਆਲਿਟੀ ਦੇ ਸਕਦੇ ਹੋ। ਇਹ ਹੈਗੀ ਅੱਗੀ ਚਿੱਟੀ ਤੇ ਉਹ ਹਨਾ, ਲਾਲ ਚਿੱਟੀ ਜੀ ਹੈਗੀ ਬੱਕਰੀ, ਲਾਲ ਡੱਬੀ ਜੀ ਹੈ ਬਾਈ ਬੱਕਰੀ, ਚੰਗੀ ਬੱਕਰੀ।
ਹਾਂਜੀ ਹਾਂਜੀ, ਲਾਲ ਡੱਬੇ ਮੂੰਹ ਤੇ ਡੱਬਾ ਜੀ।
ਇਹ ਵੇਚਣੀ ਆ? ਇਹ ਵੇਚਣੀ ਨਹੀਂ ਹੈਗੀ, ਘਰ ਦੇ ਸਾਈਡ ਤੇ ਬਾਈ।
ਨਹੀਂ ਜੀ ਨਹੀਂ। ਹਾਂਜੀ
ਫੜੀ ਚੱਲ ਬਾਈ, ਬੱਕਰੀਆਂ ਬੱਕਰੀਆਂ ਫੜੀ ਚੱਲ। ਬੱਕਰਾ ਬਾਅਦ ਦੇ ਵਿੱਚ ਫੜਦੇ ਆ, ਪਹਿਲਾਂ ਬੱਕਰੀਆਂ ਬੱਕਰੀਆਂ ਫੜੀ ਚੱਲੋ ਬਾਈ। ਲੈ ਵੀ ਦੇ ਆ, ਰੰਗ ਬੜਾ ਲਾਇਆ ਯਾਰ, ਆਏ ਸਾਲ ਲਾਉਣੇ ਆ ਬਾਈ ਇਹ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਹੋਰ ਕਿਹੜੇ ਕਿਹੜੇ ਮੇਲੇ ਦੇਖਦੇ ਹੋ ਹੋਰ ਇਸ ਤੋਂ ਇਲਾਵਾ?
ਹਾਂਜੀ, ਬਾਹਲਾ ਤਾਂ ਇਹੀ ਮੇਲਾ ਦੇਖੀਦਾ ਜੀ, Indgarh ਵਾਲਾ ਜੀ।
ਹੋਰ ਕਿਹੜੇ ਕਿਹੜੇ ਮੇਲੇ? ਇਹੀ ਦੇਖੀਦਾ ਕੱਲਾ, ਇਹੀ ਦੇਖੀਦਾ ਕੱਲਾ, ਇਹਦੀ ਚਾਅ ਹੁੰਦਾ ਬਾਹਲਾ ਹੈ ਲਵੇ।
ਹਾਂਜੀ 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 ਹਾਂਜੀ, ਇਹ ਲਵੇ ਪਿੰਡ ਦੇ ਨਾਲ ਹੀ ਹੈ ਨਾ, ਤਾਂ ਕਰਕੇ।
ਠੀਕ ਹੈ ਜੀ। ਲੈ ਵੀ ਦੱਸ ਇਹਦੇ ਬਾਰੇ ਕਿ ਕਿਵੇਂ ਬੱਕਰੀ, ਦੰਦ ਦੁੰਦ ਕਿਵੇਂ ਇਹ?
ਇਹ ਦੰਦ ਜੀ ਦੂਜੇ ਸੂਏ ਆ ਪੱਠ ਜੀ।
ਪੂਰੇ ਦੰਦ ਹੋਊ ਤਾਂ ਫਿਰ ਹਨਾ।
ਹਾਂ, ਪੂਰੇ ਦੰਦੀ ਹੋ ਗਈ।
ਲੈ ਪੂਰੇ ਦੰਦ ਬੱਕਰੀ ਹੈਗੀ। ਕੁਆਲਿਟੀ ਦਿਖਾ ਦੇ ਬਈ ਫੇਸ ਦੀ, ਕੰਨ ਕੁੰਨ ਬਈ ਦੇਖ ਸਕਦੇ ਹੋ ਨਾ, ਪੂਰਾ ਲੰਮਾ ਕੰਨ ਆ ਤੇ ਚੌੜਾ ਕੰਨ ਆ ਨਾ, ਦੇਖ ਸਕਦੇ ਬਈ।
ਹਾਂਜੀ,
ਗੇੜਾ ਦਵਾਈ ਮਾੜਾ ਜਿਹਾ ਬਈ। ਇਹ ਦੁੱਧ ਕਿੰਨਾ ਕੁ ਦੇ ਦਿੰਦੀ ਆ ਬਈ ਇਹ?
ਦੁੱਧ ਹੈਗਾ ਜੀ 2-2.5 ਕਿੱਲੋ ਜੀ ਬਾਹਰ ਇੱਕ ਟਾਈਮ ਦਾ ਜੀ।
ਇੱਕ ਟਾਈਮ ਦਾ ਕਿ ਦੋਨੇ ਟਾਈਮਾਂ ਦਾ? 5 ਕਿਲੋ ਦੁੱਧ ਦੇ ਦਿੰਦੀ ਆ ਹੈਂ।
ਹਾਂਜੀ,
ਲੈ ਵੀ 4-5 ਕਿਲੋ ਦੁੱਧ ਦੇ ਦਿੰਦੀ ਆ ਬੱਕਰੀ। ਹਾਈਟ ਦੀ ਗੱਲਬਾਤ ਕਰੀਏ ਤਾਂ 37-38 ਇੰਚ ਦੀ ਬੱਕਰੀ ਆ ਬਈ। ਲੈ ਵੀ ਘਰ ਦੇ ਸਾਈਡ ਤੇ ਨੂੰ ਅਗਲੀ ਬੱਕਰੀ ਦਿਖਾ ਲਿਆ ਬਈ ਮਿੱਤਰਾ। ਲੈ ਵੀ ਆਹ ਆ ਗਈ ਬੱਕਰੀ, ਨਾਗਰੀ ਬੱਕਰੀ। ਦੱਸ ਬਈ ਮਿੱਤਰਾ ਇਹਦੇ ਬਾਰੇ, ਇਹ ਕਿੰਨੇ ਦੰਦ ਆ?
ਬਹੁਤ ਵਧੀਆ। ਇਹ ਵੀ ਪਾਠੀ ਆ ਜੀ ਹਲੇ।
ਪੱਠ ਹੀ ਆ ਜਾ।
ਹਾਂਜੀ
ਲੈ ਵੀ ਇਹ ਤੇ ਵੀ ਲਿਖਿਆ ਕਹਿੰਦਾ ਬਾਪੂ ਤੇਰੇ ਕਰਕੇ। ਦਿਖਾਈ ਮਾੜੀ ਗੇੜਾ ਦਵਾਈ ਇਹਨੂੰ। ਲੈ ਵੀ ਪੱਠ ਹੀ ਆ ਤਾਂ ਹਜੇ ਨਾ।
ਹਾਂਜੀ ਹਾਂਜੀ।
ਗੱਬਲ ਕਰਾ ਦੀ ਕਿ ਹਜੇ
ਇਹ ਹੈਗੀ ਆ ਜੀ ਦੂਜੇ ਸੂਏ ਆ ਪੱਠ ਹੁਣ, ਗਾਂ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਆ? ਗਾਂ ਦੂਜੇ ਸੂਏ ਘਰ ਦੇ ਸਾਈਡ ਤੇ ਕੋਈ ਗੱਲ ਨਹੀਂ।
ਹਾਂ, ਜਦੋਂ ਨਵੇਂ ਦੁੱਧ ਹੋ ਗਈ।
ਲੈ ਵੀ ਆ ਵੀ ਲਿਆ, ਲਿਆਈ ਚੱਲ ਬਾਈ ਨਾਲ ਦੀ ਨਾਲ ਬਾਈ। ਦੇਖ ਸਕਦੇ ਹੋ ਬੱਕਰੀਆਂ ਬਾਈ ਜੀ ਬਹੁਤ ਨੇ, ਤੁਹਾਨੂੰ ਤੇਜ਼ ਤੇਜ਼ ਆਪਾਂ ਦਿਖਾਵਾਂ ਬੱਕਰੀਆਂ। ਇਹ ਵੀ ਬਾਈ ਜੀ ਪੂਰੇ ਦੰਦ ਬੱਕਰੀ ਹੋਊ ਨਾ, ਇਹ ਪੂਰੇ ਦੰਦ ਬੱਕਰੀ ਹੋਊ ਬਾਈ।
ਹਾਂਜੀ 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 ਹਾਂਜੀ
ਲਿਆਈ ਲਈ ਮਾੜੇ ਫੜੀ ਮਾੜੇ, ਚੰਗੀ ਬੱਕਰੀ ਆ ਬਾਈ। ਫੇਸ ਕੁਆਲਿਟੀ ਦਿਖਾ ਦੇ ਬਾਈ। ਐਦਾਂ ਦੀਆਂ ਬੱਕਰੀਆਂ ਨੇ ਸਾਰੀਆਂ ਨਾ।
ਹਾਂਜੀ ਹਾਂਜੀ।
ਲੈ ਵੀ ਸ਼ੇਰੀ ਬੱਕਰੀ ਆ ਗਈ, ਛੱਡ ਦੇ ਇਹਨੂੰ, ਛੱਡ ਦੇ ਛੱਡ ਦੇ। ਲੈ ਵੀ ਸ਼ੇਰੀ ਬੱਕਰੀ ਆ ਗਈ, ਦੇਖ ਸਕਦੇ ਹੋਗੇ। ਇਹ ਵੀ ਚੰਗੀ ਬੱਕਰੀ ਆ ਬਾਈ। ਕੰਨ ਕੁੰਨ ਦੇ, ਕੰਨ ਪੂਰੇ ਲੰਮੇ ਨੇ ਨਾ ਯਾਰ। ਲੈ ਕੰਨ ਬਾਈ ਜੀ ਦੇਖ ਸਕਦੇ ਹੋ ਨਾ, ਪੂਰੇ ਲੰਮੇ ਲੰਮੇ ਕੰਨ ਨੇ ਬਾਈ।
ਕੰਨ ਜੀ ਗੁਣੀਆਂ ਗੁਣੀਆਂ ਏਡੇ। ਹਾਂਜੀ ਹਾਂਜੀ।
ਲੈ ਵੀ ਲਿਆ ਬਾਈ। ਔਖਾ ਤਾਂ ਨਹੀਂ ਹੈਗਾ ਕੰਮ ਇਹ?
ਪਾਠੀ ਨਹੀਂ ਨਹੀਂ, ਔਖਾ ਕੋਈ ਔਖਾ ਨਹੀਂ।
ਅੱਛਾ, ਕੋਈ ਔਖਾ ਨਹੀਂ ਹੈਗਾ, ਠੀਕ ਹੈ।
ਨਹੀਂ।
ਜਿਵੇਂ ਐਡੀ ਕੁ ਉਮਰ ਆ ਗਈ, ਆਪਾਂ ਨੂੰ ਐ ਹੁੰਦਾ ਵੀ ਕਿੱਥੇ ਯਾਰ ਆਪਾਂ ਇਹਦੇ ਪਿੱਛੇ ਫਿਰਦੇ ਆ, ਬੱਕਰੀਆਂ ਪਿੱਛੇ ਮਿੰਗਣਾ ਮੇਧੇ ਐ, ਕਦੇ ਸੋਚਿਆ ਨਹੀਂਗਾ।
ਹਾਂਜੀ। ਨਹੀਂ ਜੀ ਨਹੀਂ, ਕਦੀ ਸੋਚਿਆ ਹੀ ਨਹੀਂ। ਨਾ ਜੀ ਨਾ।
ਇਹੀ ਕਰਨਾ ਕੰਮ ਨਾ।
ਹਾਂਜੀ ਹਾਂਜੀ
ਲੈ ਵੀ ਬਾਈ ਕਹਿੰਦੇ ਇਹੀ ਕੰਮ ਕਰਨਾ। ਦਿਖਾਈ ਮਾੜੇ।
ਹਾਂਜੀ
ਲੈ ਵੀ ਇਹ ਪੱਠਾ ਨਾ ਲੱਗਦਾ।
ਹਾਂਜੀ ਹਾਂਜੀ। ਪਾਠੀ ਵਾਲੇ ਜੀ।
ਲੈ ਵੀ ਇਹ ਪੱਠੇ ਆ ਗਈ ਬਾਈ, ਦੇਖ ਸਕਦੇ ਹੋ ਬਾਈ ਬੱਕਰੀ ਹੈ ਨਾ, ਪੱਠਾ ਪੂਰੀ ਘੈਂਟ ਕੁਆਲਿਟੀ ਦੇ ਵਿੱਚ। ਲਿਆ ਬਾਈ ਮਿੱਤਰਾ ਹੋਰ। ਆ ਕਾਲੀ ਡੱਬੀ ਆ ਗਈ ਬਾਈ। ਇਹ ਕਿੰਨੇ ਦੰਦ ਆ ਬਾਈ?
ਇਹ ਹੈਗੀ ਚਾਰ ਦੰਦ ਦੇ ਪੱਠ।
ਚਾਰ ਦੰਦ। ਲੈ ਵੀ ਅੱਗੇ ਕਰ। ਲੈ ਵੀ ਚਾਰ ਦੰਦ ਪੱਠ ਆ ਗਈ, ਦਿਖਾ ਦੇ ਬਾਈ ਮਾੜਾ ਜਿਹਾ। ਦੇਖ ਸਕਦੇ ਹੋ ਚੰਗੀ ਕੁਆਲਿਟੀ ਦੀ ਆ ਬਾਈ। ਕੰਨ ਕੁੰਨ ਪੂਰੇ ਵਧੀਆ ਨੇ ਨਾ ਯਾਰ। ਦਿਖਾਈ ਮਾੜਾ ਜਿਹਾ ਫੇਸ ਦਿਖਾ ਦੇ ਬਸ ਮਾਰ ਕੇ ਬੱਬੂ, ਫੇਸ ਕੁਆਲਿਟੀ ਦਿਖਾ ਦੇ ਬਾਈ।
ਹਾਂਜੀ ਹਾਂਜੀ।
ਲੈ ਵੀ ਦੇਖ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰੋ ਮਿੱਤਰੋ, ਚੰਗੀ ਕੁਆਲਿਟੀ ਦੇ ਵਿੱਚ ਆ ਗਈ ਬੱਕਰੀ। ਹੋਰ ਲਿਆ ਬਾਈ।
ਬੱਕਰੀ ਪੂਰੀ ਆ ਬੱਟ ਨਹੀਂ, ਇਹ ਕਾਲੀ ਸ਼ਾਹੀ ਬੱਲੀ ਆ ਜੀ।
ਇੱਥੇ ਰੰਗ ਲਾਈ ਨਹੀਂ ਵਿਚਾਰੀ ਤੇ, ਤਾਂ ਨਹੀਂ ਲਾਇਆ।
ਹਾਂਜੀ ਹਾਂਜੀ
ਠੀਕ ਆ। ਲੈ ਵੀ ਇਹ ਦੇਖ ਸਕਦੇ ਹੋਗੇ, ਕਲੂੰਡਰ ਜੇ ਸਿੰਗ ਨੇ ਹੈ, ਵੱਡੇ ਹੋ ਗਏ ਸਿੰਗ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਅੱਠ ਦੰਦ ਬੱਕਰੀ ਹੋਊ ਨਾ ਇਹ।
ਹਾਂਜੀ ਹਾਂਜੀ। ਇਹ ਵੱਡੀ ਆ ਬੱਕਰੀ।
ਲੈ ਵੀ ਅੱਠ ਨਿੱਕੇ ਜਿਹੇ ਮੂੰਹ ਦੀ ਬੱਕਰੀ ਆ ਬਈ ਹਨਾ, ਦੇਖ ਸਕਦੇ ਹੋਗੇ ਚੰਗੀ ਬੱਕਰੀ।
ਹਾਂਜੀ।
ਇਹ ਕਿਵੇਂ ਸੂਏ ਬੱਕਰੀ ਆ ਇਹ?
ਹੂੰ ਹੂੰ। ਇਹ ਹੈਗੀ ਆ ਜੀ ਹੁਣ ਤੀਜੇ ਸੂਏ ਸੂਣਾ ਜੀ ਇਹਨੇ।
ਅੱਛਾ, ਐਨਕ ਵਾਲਾ ਆ ਗਿਆ ਬਈ ਨਾਲ ਹੀ ਇਹਦੇ।
ਹਾਂਜੀ ਹਾਂਜੀ। ਹਾਂ ਹਾਂ ਹਾਂ।
ਠੀਕ ਆ। ਲਿਆ ਬਈ ਕਰਦੇ ਸਾਈਡ ਤੇ।
ਹਾਂਜੀ।
ਇਹ ਦਿਖਾ ਦੀ ਨੇ ਕਿ ਇਹ ਅੱਛਾ ਹੋਰ ਆ, ਇਹ ਉਹਦੇ ਵਰਗੀ ਹੋਆ ਨਾ, ਇਹ ਕਾਪੀ ਆ ਜਾਵਾਂ ਸੇਮ ਬਈ।
ਨਹੀਂ ਨਹੀਂ, ਇਹ ਹੋਰ ਆ ਜੀ। ਹਾਂਜੀ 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 ਹਾਂਜੀ। ਕਾਪੀ ਆਈ ਸੇਮ ਹੀ। ਹਾਂਜੀ ਹਾਂਜੀ।
ਲੈ ਵੀ ਇਹ ਵੀ ਪੱਠ ਆ ਗਈ, ਦੇਖ ਸਕਦੇ ਹੋਗੇ।
ਪਾਠੀ ਆ ਜੀ।
ਹੋਰ ਫੜ ਲਿਆ ਮਿੱਤਰਾ ਮਗਰ ਦੀ ਮਗਰ ਬਈ, ਦੇਖ ਸਕਦੇ ਹੋ। ਲਿਆ ਬਈ, ਬਾਕੀ ਨਿਗਾਹ ਮਾਰ ਦੇ ਬੱਬੂ ਸਾਰੇ ਤੇ।
ਸਾਰਿਆਂ ਲਈ ਕੈਮਰਾ ਘੁਮਾ ਦੇ ਬਈ।
ਬੱਬੂ ਨਿਗਾਹ ਮਾਰ ਬਈ ਸਾਰੇ ਤੇ। ਬੱਕਰਾ ਲਿਆਓ ਬਈ। ਚੱਲ ਐਂ ਕਰ ਬੱਕਰਾ ਫੜ। ਆ ਗਿਆ ਬੱਬੂ, ਆ ਜਾ।
ਰੱਸੀਆਂ ਫੜਦਾ ਥੱਲੇ,
ਲੈ ਵੀ ਆ ਜਾਓ।
ਰੱਸੀ ਫੜਦਾ।
ਦੇਖ ਸਕਦੇ ਹੋ ਬਾਈ ਡੱਬਾ ਬੱਕਰਾ। ਇਹ ਡੱਬੇ ਹੀ ਰੱਖਦੇ ਆ ਬਾਈ?
ਹਾਂਜੀ।
ਡੱਬਾ ਕਾਹਤੋਂ ਰੱਖਦੇ ਆ ਬਈ, ਕਾਲਾ ਕਿਉਂ ਨੀ ਰੱਖਦੇ?
ਵੈਸੇ ਹੀ ਕਾਲਾ ਬੱਕਰਾ ਵੀ ਹੈਗਾ, ਉਹ ਖੜਾ ਜੀ।
ਕਾਲਾ ਵੀ ਹੈਗਾ ਹਨਾ, ਕਾਲਾ ਵੀ ਹੈਗਾ ਵੀ ਡੱਬਾ ਵੀ ਹੈਗਾ।
ਹਾਂਜੀ
ਡੱਬੇ ਦੇ ਜ਼ਿਆਦਾ ਸ਼ੌਕੀਨ ਲੱਗਦੇ ਹਨਾ, ਤਾਂ ਇਹ ਸਾਰੇ ਬਿਨਾਂ ਡੱਬੀਆਂ ਹੀ ਹੋਣੇ ਬੱਕਰੀਆਂ ਨੇ।
ਹਾਂਜੀ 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 ਹਾਂਜੀ।
ਦਿਖਾ ਮਾਰ ਕੇ ਘੁਮਾ ਕੇ ਦਿਖਾਈ ਬਾਈ। ਇਹ ਵੀ ਦੇਖ ਸਕਦਾ। ਕਿੰਨੇ ਦੰਦ ਬੱਕਰਾ ਇਹ?
ਇਹ ਹਲੇ ਬੱਚਾ ਹੀ ਹੈ ਜੀ।
ਬੱਚਾ ਹੀ ਲੱਗਦਾ ਨਾ ਇਹ ਵੀ ਬੱਚਾ ਹੀ ਆ ਬਈ ਇਹ, ਦੇਖ ਸਕਦਾ।
ਹਾਂਜੀ ਹਾਂਜੀ
ਵੇਚਦੇ ਕਦੋਂ ਹੁੰਦੇ ਹੋ ਬਈ?
ਹਾਂਜੀ,
ਵੇਚਦੇ ਕਦੋਂ ਹੁੰਦੇ ਹੋ?
ਵੇਚਦੇ ਤਾਂ ਕਦੀ ਨਹੀਂ ਵੇਚਿਆ ਉਦਾਂ, ਕੋਈ ਵੱਡਾ ਜਾਨਵਰ ਨਹੀਂ ਕੋਈ ਵੇਚਿਆ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਬੱਚੇ ਵੇਚ ਦਈਦੇ ਆ।
ਬੱਚੇ ਵੇਚ ਦਿੰਦੇ ਹੋ? ਠੀਕ ਆ।
ਹਾਂ ਹਾਂਜੀ,
ਕਿੰਨੇ ਕੁ ਰੁਪਏ ਦਾ ਬੱਚਾ ਵੇਚ ਦਿੰਦੇ ਹੋ ਬਈ? ਕਿੰਨੇ ਕੁ ਰੁਪਏ ਦਾ ਬੱਚਾ ਵੇਚ ਦਿੰਦੇ ਹੋ?
ਕਿੰਨੇ ਕੁ ਰੁਪਏ ਦਾ ਬੱਚਾ ਵੇਚਦੇ?
ਹਾਂਜੀ,
ਵੇਚ ਦਈਦਾ ਕੋਈ 10-12 ਹਜ਼ਾਰ ਦਾ ਇਹ ਛੋਟਾ ਬੱਚਾ।
ਠੀਕ ਆ, ਠੀਕ ਹੈ ਬਾਈ।
ਹਾਂਜੀ,
ਨੰਬਰ ਬੋਲ ਦਿਓ ਇੱਕ ਵਾਰ। ਹਾਂ,
ਨੰਬਰ ਹੈਗਾ ਜੀ 9815525879, 9815525879।
ਦੁਬਾਰਾ ਫਿਰ ਬੋਲੋ। ਲੈ ਵੀ ਮਿੱਤਰੋ, ਜੇ ਕੁਛ ਵੀ ਤੁਸੀਂ ਜਾਣਕਾਰੀ ਲੈਣੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਬਾਈ ਜੀ ਦੇਤਾ। ਇੰਦਰਗੜ੍ਹ ਦੇ ਮੇਲੇ ਤੇ ਖੜੇ ਸੀਗੇ, ਹਰੇਕ ਸਾਲ ਹੁੰਦਾ ਬਾਈ।
ਹਾਂਜੀ, ਓਕੇ ਭਰਾ ਜੀ।
ਧੰਨਵਾਦ ਬਾਈ ਜੀ, ਧੰਨਵਾਦ।